Hello guys, welcome to new video. ਅੱਜ ਆਪਣੀ ਟੋਯੋਟਾ ਫੋਰਚੂਨਰ ਦੀ ਜਿਹੜੀ ਸਰਵਿਸ ਸੀਗੀ, ਉਹ ਕਰਾਉਣ ਚੱਲੇ ਸੀਗੇ ਬਠਿੰਡੇ, ਤੇ ਮੈਂ ਸੋਚਿਆ ਵੀ ਉਹ ਤੇ ਵਲੌਗ ਬਣਾ ਦਈਏ ਇੱਕ ਅੱਜ ਆਪਾਂ, ਕਿਉਂਕਿ ਐ ਵੀ ਆਪਾਂ ਜਿਹੜੀ ਕੋਈ ਵੀ ਵੱਡੀ ਕਾਰ ਆ ਜਾਂ ਕੋਈ ਲਗਜ਼ਰੀ ਕਾਰ ਆ ਹਨਾ, ਤਾਂ ਉਹਦੀ ਸਰਵਿਸ ਜਿਹੜੀ ਆਪਾਂ ਲੋਕਲ ਕਰਵਾ ਤਾਂ ਲੈਂਦੇ, ਕਿ ਉਹਦਾ ਪਾਰਟ ਨਹੀਂ ਜਿਹੜਾ ਨਹੀਂ ਮਿਲਦਾ। ਤੇ ਬਾਕੀ ਜਿਹੜੀ ਇਹ ਚੀਜ਼ ਹੁੰਦੀ ਹੈ, ਇਹ ਥੋੜੀ ਜਿਹੀ ਆਪਾਂ ਕਹਿ ਦਿੰਦੇ ਹਾਂ ਵੀ ਵੱਡੀ ਕਾਰ ਦਾ ਸਮਾਨ ਜਿਹੜਾ ਹਮੇਸ਼ਾ ਮਹਿੰਗਾ ਹੁੰਦਾ ਨਾ ਥੋੜਾ ਜਿਹਾ, ਤਾਂ ਕਰਕੇ ਇੰਪੋਰਟ ਹੁੰਦਾ ਤੇ ਆਪਾਂ ਏਜੰਸੀ ਚੋਂ ਹੀ ਸਰਵਿਸ ਜਿਹੜੀ ਕਰਾ ਲਈਏ ਜਿਹੜਾ, ਕਿਉਂਕਿ ਉੱਥੋਂ ਹੀ ਸਮਾਨ ਹੈ ਜਿਹੜਾ ਮਤਲਬ ਵੀ ਪਰਚੇਜ਼ ਕੀਤਾ ਜਾਂਦਾ। ਤੇ ਮੇਰੇ ਨਾਲ ਆ ਵਰਿੰਦਰ, ਸਾਡਾ ਵਰਿੰਦਰ ਧਾਲੀਵਾਲ। ਮੈਂ ਵਰਿੰਦਰ ਨੂੰ ਕਿਹਾ ਤੂੰ ਚੱਲ ਯਾਰ ਨਾਲ। ਤੇ ਬਾਕੀ ਬਾਰਿਸ਼ ਹੋਈ ਜਾਂਦੀ ਸੀ ਬਹੁਤ ਜ਼ਿਆਦਾ ਤੇ ਬਠਿੰਡੇ ਚੱਲੇ ਸੀਗੇ। ਤੇ ਮੈਂ ਰਾਹ 'ਚ ਜਾਂਦੇ ਸੋਚਿਆ, ਮੈਂ ਕਿਹਾ ਯਾਰ ਨਾ ਵੀ ਵਲੌਗ ਬਣਾ ਕੇ, ਤੇ ਤੁਸੀਂ ਨਾ ਵਲੌਗ ਨੂੰ ਜਿਵੇਂ ਜਿਵੇਂ ਦੇਖੋਗੇ, ਵੀਡੀਓ ਸਕਿਪ ਨਾ ਕਰਿਓ ਤੇ ਸਪੋਰਟ ਕਰਦੇ ਰਹੋ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਮੈਂ ਵੀਡੀਓ ਕਿਵੇਂ ਬਣਾਉਣਾ ਜਾਂ ਕਿਵੇਂ, ਜੇ ਕੋਈ ਕਮੀ ਦੱਸਦੀ ਹੈ ਜਾਂ ਕੋਈ ਲੱਗਦੀ ਹੈ ਤਾਂ ਮੈਨੂੰ ਕਮੈਂਟ 'ਚ ਦੱਸ ਦਿਆ ਕਰੋ। ਕਿਉਂ ਵੀ ਵਰਿੰਦਰ? ਕਮੈਂਟ ਸੈਕਸ਼ਨ 'ਚ ਤੁਸੀਂ ਆਪਦੇ ਰਾਏ ਦਿਆ ਕਰੋ।
ਰਾਏ ਦੇਣੀ ਜ਼ਰੂਰੀ ਹੈ।
ਹਾਂ, ਰਾਏ ਦਿਆ ਕਰੋ, ਤੁਹਾਡੀ ਰਾਏ ਨਾਲ ਹੀ ਕੰਮ ਚੱਲਣਾ ਹੈ। ਤੇ ਬਾਕੀ ਮੈਂ ਵਿਹਲਾ ਜਮਾਂ, ਤੇ ਵੀ ਮੈਂ ਜੇ ਹਾਂ ਕੰਮ ਤਾਂ ਕਰ ਹੀ ਸਕਦਾ ਨਾ ਵੀਡੀਓ ਵਾਲਾ, ਵੀ ਇਹਨੂੰ ਚੜਾਉਣਾ ਜਾਂ ਕਰਨਾ ਤੁਹਾਡੇ ਸਿਰ ਤੇ ਆ। I hope ਤੁਸੀਂ ਮੇਰਾ ਸਾਥ ਦਿਓਗੇ। ਬਾਕੀ ਤੁਹਾਡੇ ਨਾਲ ਹੀ ਆ ਸਾਰੇ, ਭਰਾਵਾਂ ਨਾਲ ਹੀ ਪਿਆਰ ਹੁੰਦਾ। ਤੇ ਬਾਕੀ ਵੀਡੀਓ ਕੰਟੈਂਟ ਹੈ ਤੁਹਾਡੇ ਸਾਹਮਣੇ ਹੋਊਗਾ ਸਾਰਾ। ਬਾਕੀ ਕੋਈ ਉਹ ਨਹੀਂ ਹੈਗਾ ਵੀ ਹੈਲੋ ਗਾਇਸ ਗੂਇਸ ਵਾਲਾ ਵੀ ਸਿਸਟਮ ਆਪਣੇ ਕੋਲ ਹੈ ਨਹੀਂ, ਨਾ ਆਪਾਂ ਨੂੰ ਆਉਂਦਾ। ਬਸ ਸਿੱਧਾ ਜਿਹਾ ਕੰਮ ਹੈ ਵੀ ਅਸੀਂ ਸਰਵਿਸ ਕਰਾਉਣ ਚੱਲੇ ਹਾਂ ਤੇ ਉੱਥੇ ਦਿਖਾਵਾਂਗੇ ਵੀ ਐ ਵੀ ਪਿੰਡ 'ਚ ਕਰਾਉਣ ਦਾ ਤੇ ਬਾਹਰ ਕਰਾਉਣ ਦਾ ਆਹ ਫਰਕ ਹੁੰਦਾ ਹਨਾ। ਮੇਨ ਗੱਲ ਤਾਂ ਆਹ ਹੈ ਵੀ ਉੱਥੇ ਕਿਵੇਂ ਕਰਦੇ ਕੰਮ ਨਹੀਂ। ਬਾਕੀ ਤੁਸੀਂ ਇਹ ਬਣੇ ਰਹੋ ਵੀਡੀਓ ਨਾਲ ਤੇ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਓਕੇ। ਬਾਰਿਸ਼ ਕਾ ਨਜ਼ਾਰਾ ਹੈ ਗਾਇਸ। ਵੈਸੇ ਮੈਂ ਕਿਹਾ ਸੀ ਗਾਇਸ ਨਹੀਂ ਕਹਿਣਾ, ਕੋਈ ਚੱਕਰ ਨਹੀਂ, ਚੱਲਦਾ। ਤੇ ਵੇਖੋ ਤੁਸੀਂ ਨਜ਼ਾਰਾ, ਅਸੀਂ ਪਹੁੰਚ ਚੁੱਕੇ ਹਾਂ ਜੈ ਸਿੰਘ ਦੇ ਨੇੜੇ ਤੇ ਸਾਡਾ ਲੋਕਲ ਜਿਹਾ ਏਰੀਆ। ਬਾਕੀ ਬਠਿੰਡਾ, ਡੱਬਵਾਲੀ, ਮਲੋਟ ਇਹ ਆਮ ਹੀ ਆ, ਕੋਈ ਵੀ ਵਹੀਕਲ ਦੀ ਆਪਾਂ ਸਰਵਿਸ ਕਰਾਉਣੀ ਆ ਜਾਂ ਕੋਈ ਰਿਪੇਅਰ ਕਰਾਉਣੀ ਆ ਤੇ ਇੱਥੇ ਆਮ ਹੀ ਮਤਲਬ ਇਹ ਚੀਜ਼ਾਂ ਬਹੁਤ ਮਸ਼ਹੂਰ ਆ, ਕਿਉਂਕਿ ਸਾਰਾ ਇਹ ਵਰਕਸ਼ਾਪ ਏਰੀਆ। ਸੋ ਬਾਕੀ ਗਾਣਿਆਂ ਦੇ ਵਿੱਚ ਵੀ ਬਹੁਤ ਸਪੋਰਟ ਮਿਲ ਰਹੀ ਆ ਸਾਡੇ ਪਿੰਡ ਨੂੰ, ਬਾਦਲਾਂ ਦਾ ਗੜ੍ਹ ਲੰਬੀ ਥਾਣਾ ਬੱਲੀ ਹੈ ਨਾ ਵੀ। ਤੇ ਬਹੁਤ ਸੋਹਣਾ ਗਾਣਾ ਲਿਖਿਆ ਆਪਣੇ ਰਮਨ ਲੱਖੇ ਸਰ ਨੇ ਨਾ, ਰਮਨ ਲੱਖੇ ਸਰ ਬਾਈ ਨੇ। ਸੋ ਬਾਈ ਨੇ ਸਾਡੀ ਵੀਡੀਓ ਨੂੰ ਵੀ ਸਪੋਰਟ ਬਹੁਤ ਕਰੀ ਸੀਗੀ ਵਲੌਗ 'ਚ ਪਿਛਲੇ 'ਚ। ਤੇ ਹੁਣ ਵਲੌਗ ਪਾਇਆ ਕਰਾਂਗੇ ਦੋਸਤੋ, ਤੁਸੀਂ ਪਸੰਦ ਕਰਿਆ ਕਰੋ। ਬਾਕੀ ਤੁਹਾਨੂੰ ਦੱਸਿਆ ਵੀ ਰਾਏ ਦੇ ਦਿਆ ਕਰੋ ਮੈਨੂੰ, ਮੈਂ ਉਹੋ ਜਿਹੀ ਵੀਡੀਓ ਬਣਾ ਦਿਆ ਕਰੂੰਗਾ। ਠੀਕ ਹੈ। ਬਠਿੰਡਾ ਹੋਇਆ ਪਿਆ ਪਾਣੀ ਪਾਣੀ।
ਰੇਨੋ ਰੇਨ ਹੋਇਆ ਪਿਆ ਬਠਿੰਡਾ। ਕਿੱਡਾ ਸੋਹਣਾ ਵੈਦਰ ਆ ਯਾਰ, ਆਹ ਨਜ਼ਾਰਾ ਹਨਾ ਵਰਿੰਦਰ, ਪੂਰਾ ਕੂਲ ਕੂਲ ਹੋਇਆ ਪਿਆ।
ਹਾਂ, ਇਹ ਤਾਂ ਰੱਬ ਨੇ ਨਜ਼ਾਰਾ ਹੀ ਲਿਆ ਰੱਖਿਆ।
ਹਾਂ, ਰੱਬ ਨੇ ਫਿਰ ਅੱਜ ਸੁਣ ਲਈ ਨਾ ਨੇੜੇ ਹੋ ਕੇ।
ਹਾਂ, ਸੁਣ ਲਿਆ ਇਹ ਤਾਂ ਗਰਮੀ ਨਾ।
ਹਾਂ, ਮੈਂ ਬਿਲਡਿੰਗਾਂ ਹੀ ਵੇਖ ਕੇ ਲੱਗਦਾ ਮੈਂ ਗੁੜਗਾਵਾਂ ਫਿਰਦੇ ਨੇ ਯਾਰ, ਹਨਾ।
ਹਾਂ, ਇੱਕ ਵਾਰੀ ਤਾਂ ਐਂ ਲੱਗਦਾ ਆ ਗਏ ਕਿਤੇ ਤਾਂ।
ਆ ਕੇ ਕਿਤੇ ਤਾਂ ਉਹ ਘੁੰਮਣ ਨੂੰ ਹੋਰ ਤਾਂ ਕੋਈ ਪਲੇਸ ਨਹੀਂ ਸੀਗੀ, ਚੱਲ ਆ ਕੇ ਬਠਿੰਡੇ ਹੀ ਸਹੀ ਬਹਾਨੇ ਨਾਲ। ਬਾਕੀ ਐ ਵੀ ਛੁੱਟੀਆਂ ਤੇ ਜਾਣਾ ਚਾਹੀਦਾ ਘੁੰਮਣ, ਬਣਾਉਂਦੇ ਬਣਾਉਂਦੇ ਰਹਿ ਗਏ ਪ੍ਰੋਗਰਾਮ। ਬਾਕੀ ਐ ਸੀ ਵੀ ਹਾਂ ਕੈਂਸਲ ਹੋ ਜਾਂਦਾ।
ਪ੍ਰੋਗਰਾਮ ਕੈਂਸਲ ਹੋ ਜਾਂਦਾ ਹੈ।
ਆ ਗਈ ਸਾਡੀ ਯੂਨੀਵਰਸਿਟੀ, ਬਹੁਤ ਤਕੜੀ ਹੈ ਗਿਆਨੀ ਜੈਲ ਸਿੰਘ ਵਾਲਿਆਂ ਦੀ, ਗਿਆਨੀ ਜੈਲ ਸਿੰਘ ਜੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ। ਇਹ ਹੁਣ ਜਿਹੜੀ ਆ ਬਿਲਡਿੰਗ ਆ ਬੜੀ ਮਸ਼ਹੂਰ ਆ ਹਨਾ, ਕਿਲੇ ਵਾਂਗੂ ਲੱਗਦੀ ਵਰਿੰਦਰ
ਹਾਂ, ਬਹੁਤ ਮਸ਼ਹੂਰ।
ਬਠਿੰਡੇ ਦੀ ਜਿਹੜੀ ਆਹ। ਹਾਂ, ਨਾਲ ਆ ਗਿਆ ਮੈਰੀਟੋਰੀਅਸ। ਸਾਡੇ ਕਈ ਜੀ ਮਿੱਤਰ ਇੱਥੇ ਪੜ੍ਹ ਕੇ ਕੈਨੇਡਾ 'ਚ ਹੁਣ ਬੈਠੇ ਆ। ਤੇ ਬਾਕੀ ਫਾਈਨਲੀ ਅਸੀਂ ਆ ਗਏ ਟੋਯੋਟਾ ਵਾਲਿਆਂ ਦੇ ਬਠਿੰਡੇ, ਤੇ ਇਹ ਜਮਾ ਹਾਈਵੇ ਤੇ ਹੀ ਰਹਿ ਜਾਂਦਾ ਆਪਣੇ ਬਠਿੰਡਾ ਰਡਾਹ ਵਾਲੀ ਰੋਡ ਤੇ। ਗੱਡੀਆਂ ਬਹੁਤ ਆ ਬਾਈ, ਮੈਂ ਤਾਂ ਕਿਤੇ 5-7 ਹੀ ਹੋਣਗੇ ਤੇ 5-700 ਗੱਡੀ ਹੋਊਗੀ, ਭਰਿਆ ਪਿਆ ਸਾਰਾ ਇਹਦਾ। ਟੋਯੋਟਾ ਦਾ ਜਿਹੜਾ ਸਪੈਸ਼ਲੀ ਟੋਯੋਟਾ ਦਾ ਜਿਹੜਾ ਹੈਗਾ ਇਹ ਸ਼ੋਰੂਮ ਹੈ। ਤੇ ਇੱਥੇ ਦਇਆ ਕਰਨ ਬਾਈ ਵਰਗੇ ਵੀ ਹੈਗੇ ਆ ਜਿਹੜੇ ਉਹ ਵਲੌਗਰ ਆ ਵੱਡੇ, ਇੱਥੇ ਸਰਵਿਸ ਹੁੰਦੀ ਹੈ ਕਾਰ ਦੀ। ਬਾਕੀ ਪੁੱਛਦਾ ਉਤਰ ਕੇ ਵੀ ਕੀ ਹਿਸਾਬ ਕਿਤਾਬ ਇੱਥੇ ਕੀ ਕੁਛ ਹੁੰਦਾ ਆ। ਤੁਸੀਂ ਵੇਖ ਲਓ ਗੱਡੀਆਂ ਨਵੀਆਂ ਖੜੀਆਂ ਜਿਵੇਂ ਕੰਚ ਵਰਗੀਆਂ ਇੱਥੇ ਜਿਹੜੀਆਂ ਹਜੇ ਜਿਹੜੀਆਂ ਉਹ ਲਾਂਚ ਹੋਈਆਂ ਨਵੀਆਂ। ਸਾਰਾ ਮਤਲਬ ਜਿਹੜਾ ਸਟਾਕ ਇਹਨਾਂ ਕੋਲ ਸਾਰਾ ਟੋਯੋਟਾ ਦਾ ਹੀ ਹੈ। ਬਹੁਤ ਵੱਡਾ ਸ਼ੋਰੂਮ ਹੈ, ਵਿੱਚ ਹੀ ਸਰਵਿਸ ਕਰਦੇ, ਗੱਡੀ ਦਾ ਆਪਰੇਸ਼ਨ ਹੈ ਜਿਹੜਾ ਉੱਥੇ ਹੀ ਖੋਲ ਕੇ ਕਰ ਦਿੰਦੇ ਇਹ। ਤੇ ਬਾਈ ਆਇਆ ਸੀ ਮੇਰੇ ਕੋਲ, ਕਹਿੰਦਾ ਬਾਈ ਆਪਾਂ ਸਸਪੈਂਸ਼ਨ ਚੈੱਕ ਕਰਾਂਗੇ, ਡਿਸਕਾਂ ਚੈੱਕ ਕਰਾਂਗੇ, ਗੱਡੀ ਦਾ ਮਤਲਬ ਸਾਰੀਆਂ ਫੋਟੋਆਂ ਖਿੱਚੀਆਂ ਅੰਦਰੋਂ ਸਾਰੇ ਮਤਲਬ ਇੰਟੀਰੀਅਰ ਦੀਆਂ ਵੀ ਕੀ ਸਮਾਨ ਹੈ ਇਹਦੇ ਵਿੱਚ ਕੀ ਨਹੀਂ ਹੈ, ਵਾਸ਼ ਵਗੈਰਾ ਵਿੱਚ ਹੀ ਇਹ ਸਾਰਾ ਕਰਦੇ ਆ, ਕੰਬੋ ਹੁੰਦਾ ਜਿਹੜਾ। ਤੇ ਬਣੇ ਰਹੋ ਵੀਡੀਓ ਦੇ ਨਾਲ ਨਾਲ ਤੇ ਸਾਰਾ ਕੁਝ ਦੇਖਦੇ ਆ ਤੁਸੀਂ, ਠੀਕ ਹੈ।
ਆਈ ਆ
ਹਾਂਜੀ ਆਹੀ ਨਹੀਂ ਨਹੀਂ ਇਹ ਨਹੀਂ ਗਾ ਵੀਰੇ, ਹਾਂ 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 ਜਾਂ ਪਹਿਲੀ ਵੀਡੀਓ ਆਪਣੀ ਆ।
ਹਾਲ।
ਆਹ ਵੇਖੋ ਬਾਈ, ਸਬਸਕ੍ਰਾਈਬਰ ਵੀ ਮਿਲ ਰਹੇ ਆ ਮੈਨੂੰ ਮੇਰੇ।
ਹਾਂਜੀ ਬਾਈ ਜੀ।
ਤੇ ਬਾਈ ਹੋਰਾਂ ਨੇ ਗੱਡੀ ਪੂਰੀ ਆ ਕਰ ਰਹੇ ਵਾਸ਼। ਤਾਂ ਯਾਰ ਏਜੰਸੀ ਬਹੁਤ ਵੱਡੀ ਆ ਇਹ
ਬਾਈ, ਓਕੇ ਕਰਕੇ ਭੇਜਾਂਗੇ ਗੱਡੀ, ਟੈਨਸ਼ਨ ਨਾ ਲੈ ਤੂੰ ਯਾਰ।
ਠੀਕ ਹੈ ਜੀ। ਇਹ ਬਾਈ ਹੋਰੇ ਕਲੀਨਿੰਗ ਕਰ ਰਹੇ ਆ ਗੱਡੀ ਦੀ, ਡਰਾਈ ਕਲੀਨ ਕਰ ਰਹੇ ਪੂਰੀ ਐ। ਤੇ ਇਹਦਾ ਸੈਰਾਮਿਕ ਕੋਟਿੰਗ ਵਗੈਰਾ ਸਾਰਾ ਕੁਝ ਇਹ ਆਪ ਕਰਦੇ ਆ ਮੰਨ ਲਓ। ਤੇ ਬਾਰਿਸ਼ ਹੋਣ ਕਰਕੇ ਨਾ ਥੋੜਾ ਗੱਡੀਆਂ ਮਤਲਬ ਵੀ ਹੋਈਆਂ ਪਈਆਂ ਆ। ਵੈਕਿਊਮ ਕਲੀਨਰ ਵੇਖੋ ਕਿੱਡਾ ਵੱਡਾ। ਤੇ ਆਪਣੀ ਕਾਰ ਜਿਹੜੀ ਇਹਨਾਂ ਨੇ ਲਾ ਰੱਖੀ ਹੈ ਡੱਗ ਦੇ ਉੱਤੇ।
ਆ ਦੇਖ ਬਾਈ, ਹੁਣੀ ਤੇਰੀ ਵੀਡੀਓ ਦੇਖੀ ਸੀ ਯਾਰ, ਮੈਂ ਕਿਹਾ ਚੱਲ ਚੈੱਕ ਕਰੀਏ ਬਾਈ ਨੂੰ।
ਹਾਂਜੀ, ਤੇ ਮੈਂ ਵੀਡੀਓ ਬਣਾਈ ਜਾਂਦੇ, ਬਾਈ ਕਹਿੰਦੇ ਅਸੀਂ ਵੀ ਬਣਾਉਣੇ ਆ ਯਾਰ ਤੇਰੇ ਨਾਲ। ਤੇ ਸੋ ਬਾਕੀ ਤੁਸੀਂ ਸਪੋਰਟ ਕਰਦੇ ਰਹੋ ਮੈਨੂੰ, ਤੇ ਮੈਂ ਹੁਣ ਗਾਂਹ ਵੀ ਦਿਖਾਊਂਗਾ ਮਿਸਤਰੀ ਜਿਹੜੇ ਕੰਮ ਕਰੀਂਦੇ ਲੇਬਰ ਦਾ, ਠੀਕ ਹੈ।
ਫਾਈਨਲੀ ਦੋਸਤੋ ਆਪਣੀ ਗੱਡੀ ਆ ਗਈ ਵਾਸ਼ ਹੋ ਗਏ ਤੇ ਹੁਣ ਜਿਹੜੀ ਸਰਵਿਸ ਆ ਉਹ ਸ਼ੁਰੂ ਹੋ ਗਈ ਹੋਣੀ। ਤੇ ਆ ਵੇਖ ਲਓ ਤੁਸੀਂ, ਸਾਫ਼ ਤਾਂ ਵਧੀਆ ਕਰਤੇ ਆ ਸ਼ੀਸ਼ਿਆਂ ਨੂੰ, ਪੂਰੀ ਜਿਹੜੀ ਚਮਕਦੀ ਆ। ਬੈਟਰੀ ਦੀ ਗ੍ਰੈਵਿਟੀ ਵੀ ਜਿਹੜੀ ਦੋਸਤੋ ਚੈੱਕ ਹੋ ਰਹੀ ਆ। ਤੇ ਬਾਈ ਮਤਲਬ ਕੱਲੀ ਕੱਲੀ ਚੀਜ਼ ਨੂੰ ਖੋਲ ਕੇ ਜਿਹੜੀ ਉਹ ਮਤਲਬ ਕਰ ਰਹੇ ਆ। ਇਹ ਬਾਈ ਥੋੜੀ ਖੁਦ ਦੀ ਰਿਸਪੌਂਸਿਬਿਲਿਟੀ ਹੁੰਦੀ ਕੰਪਨੀ ਦੀ, ਮਕੈਨਿਕ ਦੀ ਖੁਦ ਦੀ ਰਿਸਪੌਂਸਿਬਿਲਿਟੀ ਆ ਵੀ ਇਹਨਾਂ ਨੂੰ ਕੋਈ ਗੱਲ ਦੇਣੀ ਨਾ ਆ ਜੇ। ਬਾਕੀ ਕੰਪਨੀ ਵੱਲੋਂ ਜਿਹੜੀ ਚੀਜ਼ ਕਹਿਤੀ ਉਹ ਕਰਨੀ ਹੈ। ਬਾਕੀ ਜਿਨ੍ਹਾਂ ਨੂੰ ਕੋਈ ਆਪਦੇ ਵੱਲੋਂ ਲੱਗਦਾ ਤਾਂ ਉਹ ਵੀ ਇਹ ਮਤਲਬ ਜਿਹੜਾ ਆਪਾਂ ਨੂੰ ਰਾਏ ਦੇ ਦਿੰਦੇ ਬਾਈ ਆਹ ਚੀਜ਼ ਕਰਵਾਓ ਜਾਂ ਨਾ ਕਰਵਾਓ।
ਕੰਮ ਹੋਣ ਵਾਲਾ ਬਾਈ ਗੱਡੀ ਦੇ ਕੰਮ ਹੋਣ ਵਾਲਾ
ਹੈ ਮਤਲਬ
ਆ ਵੀ ਡੈਮੇਜ ਹੈ, ਸ਼ੌਕਰ ਬੂਟ ਵੀ ਡੈਮੇਜ ਹੈ, ਰੋਸਟਡ ਵੀ ਡੈਮੇਜ ਹੈ ਜੀ।
ਮਗਰਲੇ ਲੈਦਰ ਅਗਲੇ ਕਹਿੰਦੇ ਰੂਟਰ ਖਰਾਬ ਆ ਗੱਡੀ ਦੇ, ਡਿਸਕਾਂ ਜਿਹੜੀਆਂ ਮਤਲਬ ਬਹੁਤ ਘਸ ਗਈਆਂ। ਸਸਪੈਂਸ਼ਨ ਰਬੜ ਵੀ ਪੈਣ ਵਾਲੀ ਆ। ਥੱਲੋਂ ਵੀ ਵੇਖ ਸਕਦੇ ਹੋ ਗੱਡੀ ਦੀ ਜਿਹੜੀ ਸਟਿੱਪਣੀ ਆ ਵੀ ਲੋਹੇ ਹੀ ਹੈ ਨਾਲ ਦਾ, ਮਤਲਬ ਡੱਗ ਖੋਲ ਤੇ ਇਹਨਾਂ ਦੇ ਜਿਹੜਾ ਸਿਲੰਡਰ ਆ ਬ੍ਰੇਕਾਂ ਵਾਲੇ ਚੈੱਕ ਕਰੇ ਜਾਣਗੇ, ਲੈਦਰ ਆ ਜਿਹੜੇ ਉਹ ਵੀ ਚੈੱਕ ਕਰਨਗੇ, ਗਰੀਸ ਹੋਣਗੇ ਸਾਰਾ ਕੁਝ।
ਰੂਟਰ ਕਿੰਨਾ ਬਈ?
ਇਹ ਕਿਸ ਚੀਜ਼ ਦਾ ਮਗਲੈਲ ਹੈ ਬਾਈ?
ਇਹ ਡਿਫਰੈਂਸ਼ੀਅਲ ਆਇਲ ਹਿੱਸੇ ਦਾ ਜੀ।
ਡਿਸਪੈਂਸ਼ਨ ਆਇਲ, ਡਿਫਰੈਂਸ਼ੀਅਲ ਆਇਲ ਹਿੱਸੇ ਦਾ ਤੇਲ
ਡਿਫਰੈਂਸ਼ੀਅਲ ਆਇਲ ਹਿੱਸੇ ਦਾ। ਹਾਂ, ਪਿਛਲਾ
ਪਿਛਲਾ
ਬਿਲਕੁਲ ਕਾਲਾ ਹੋਇਆ ਪਿਆ ਜੀ।
ਇਹ ਬਿਲਕੁਲ ਕਾਲਾ ਹੈ, ਵੇਖੋ ਤੁਸੀਂ। ਉਹ ਵਾਈਟ ਕਲਰ ਦਾ ਹੁੰਦਾ ਪੂਰਾ, ਇਹ ਯੈਲੋ ਹੁੰਦਾ ਹੈ,
ਇਹ ਯੈਲੋ ਹੁੰਦਾ ਜੀ, ਗੋਲਡ ਕਲਰ ਸ਼ਾਈਨ ਮਾਰਦਾ ਹੁੰਦਾ,
ਸ਼ਾਈਨ ਮਾਰਦਾ। ਇਹ ਕਿੰਨੇ ਲੀਟਰ ਪੈਂਦਾ ਹੈ?
ਇਹ 3 ਪਲੱਸ ਪੈਂਦਾ, 3.5।
ਉਹ ਕਿਵੇਂ ਆਪਣੀ ਗੱਡੀ ਦੀ ਕੰਡੀਸ਼ਨ ਤੁਹਾਨੂੰ ਵੇਖੀ ਜਿਵੇਂ ਤੁਸੀਂ?
ਸਹੀ ਹੈ, ਬਸ ਥੋੜਾ ਸਸਪੈਂਸ਼ਨ ਦਾ ਕੰਮ ਹੋਣ ਵਾਲਾ ਜੀ।
ਸਸਪੈਂਸ਼ਨ ਹੈ, ਰਬੜਾਂ ਵਗੈਰਾ ਪੈਣ ਵਾਲੀਆਂ।
ਹਾਂ,
ਠੀਕ, ਥੋੜਾ ਸਸਪੈਂਸ਼ਨ 'ਚ ਜਿਹੜੀ ਸ਼ਿਕਾਇਤ ਆਈ ਹੈ ਇਹਦੀ, ਬਾਕੀ ਠੀਕ ਹੈ।
ਵਿਚਾਰੀ ਟੰਗ ਰੱਖੀ ਤਾਂ ਤੁਹਾਡਾ ਡਿਫੈਂਸ਼ਨ ਆਇਲ ਜਿਹੜਾ ਇਹਨਾਂ ਨੇ ਕੱਢਿਆ ਸੀ, ਹੁਣ ਆ ਜਿਹੜਾ ਪੰਪ ਦੇ ਸਹਾਰੇ ਜਿਹੜਾ ਮਸ਼ੀਨ ਨਾਲ ਜਿਹੜਾ ਪਾ ਰਹੇ ਆ ਇਹ ਬਾਈ, ਤੇ ਵਧੀਆ ਜਿਹੜਾ ਮਤਲਬ ਵੀ ਇਹਨਾਂ ਦਾ ਪ੍ਰੋਸੈਸ ਹੈ ਜਿਹੜਾ ਹੈਂਡ ਟੂ ਹੈਂਡ ਜਿਹੜਾ ਨਾਲ ਦੀ ਨਾਲ ਕਰੀ ਜਾਂਦੇ ਆ। ਤੇ ਬਾਕੀ ਤਿੰਨ ਜਣੇ ਚਾਰ ਜਣੇ ਜਿਹੜੇ ਨਾਲ ਲੱਗੇ ਗੱਡੀ ਤੇ ਕੰਮ ਕਰਾਉਣ, ਠੀਕ ਹੈ। ਖੁਸ਼ ਹੋ ਰਹੀ ਹੈ ਕੰਮ ਦੇਖ ਕੇ। ਇੱਥੇ ਨੋਵਾ ਕ੍ਰਿਸਟਾ, ਇੱਕ ਨੋਵਾ ਖੜੀ ਹੈ, ਬਾਹਰ ਗੱਡੀਆਂ ਬਹੁਤ ਖੜੀਆਂ। ਆ ਇੱਕ ਆ ਜਿਹੜਾ ਇਹਨੂੰ ਕੀ ਕਹਿੰਦੇ ਸਟੱਡ ਹੈ ਜਿਹੜਾ, ਸਟੱਡ ਡੈਮੇਜ ਹੈ ਤੇ ਬਾਈ ਚੇਂਜ ਕਰਦੇ ਆ।
ਸਟੱਡ ਡੈਮੇਜ ਹੈ ਵੀਰੇ,
ਇਹ ਬਈ ਨਾ ਚੇਂਜ ਕਰੀ ਤਾਂ ਵੀ ਦਿੱਕਤ ਆ ਸਕਦੀ ਹੈ ਨਾ, ਪਲੇ ਬਣ ਜਾਂਦੀ ਟਾਇਰ 'ਚ,
ਦਿੱਕਤ ਆਈ ਸਾਡੀ ਬਈ, ਪਲੇਟ ਨਹੀਂ ਫੜਦੇ ਬਈ।
ਪਲੇਸ ਵੀ ਬਣ ਜਾਂਦੀ ਹੈ। ਆਇਲ ਪੈ ਰਿਹਾ ਹੁਣ ਪੂਰਾ ਓਰੀਜਨਲ। ਇਹ IFB Toyota ਦਾ ਬਈ ਓਰੀਜਨਲ
ਹਾਂਜੀ, ਟੋਇਟਾ BX।
Original ਆ ਬਈ। ਮੰਨ ਲਓ ਉਹੀ ਚੀਜ਼ ਪ੍ਰੈਫਰ, ਮੰਨ ਲਓ ਉਹੀ ਚੀਜ਼ ਪਰਚੇਜ਼ ਕਰਦੇ ਜਿਹੜੀ ਚੀਜ਼ ਦੀ ਨੀਡ ਆਪਾਂ ਨੂੰ, ਐਕਸਟਰਾ ਕੋਈ ਚੀਜ਼ ਨਹੀਂ ਮੰਨ ਲਓ ਹੁੰਦੀ, ਕਿਉਂਕਿ ਟੋਇਟਾ ਦੀ ਵੈਸੇ ਮੇਨਟੇਨੈਂਸ ਬਹੁਤ ਘੱਟ ਹੈ ਨਾ ਬਈ। ਫਾਈਨਲੀ ਟਰੈਕਟਰ ਜਿਹੜਾ ਮਿਲ ਚੁੱਕਿਆ, ਸਰਵਿਸ ਹੋ ਗਈ, ਬਸ ਹੁਣ ਘਰ ਨੂੰ ਰਵਾਨਗੀ ਆਪਣੀ। ਤੇ ਬਾਈ ਕਰ ਰਿਹਾ ਸਾਫ਼ ਇਹਨੂੰ। ਹਾਂਜੀ, ਤੇ ਫਾਈਨਲ ਟੱਚ ਦੇਣ ਤੋਂ ਬਾਅਦ ਬਾਈ ਮੇਰੇ ਨਾਲ ਆ ਮਕੈਨਿਕ। ਬਾਈ ਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ।
ਬਾਈ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਤੇ ਸਾਡੇ ਜਿਹੜੇ ਮੈਨੇਜਰ ਹੋਸਟ ਕਰਦੇ ਨੇ, ਨਾਮ ਕੀ ਹੈ?
ਸਰ ਮੰਗਲ
ਮੰਗਲ ਸਿੰਘ ਆ ਬਾਈ ਜੀ। ਤੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਇੱਥੇ ਮੰਨ ਲਓ ਵੀ ਜਿਹੜਾ ਵਿਜ਼ਿਟ ਕੀਤਾ ਸੀ, ਤੇ ਇਹਨਾਂ ਨੇ ਸਾਨੂੰ ਵਧੀਆ, ਤੇ ਇਹਨਾਂ ਨੇ ਜਿਹੜਾ ਮਤਲਬ ਗੱਡੀ ਨੂੰ ਜਿਹੜਾ ਫੁੱਲ ਵਾਸ਼ ਕਰੀ ਹੈ ਜਾਂ ਫੁੱਲ ਸਰਵਿਸ ਦਿੱਤੀ ਹੈ, ਵੀ ਇਕੱਲੀ ਇਕੱਲੀ ਚੀਜ਼ ਦਾ ਜਿਹੜਾ ਮਤਲਬ ਆਪਾਂ ਸਰੀਰ ਹੈ, ਗੱਡੀ ਦੇ ਅੰਗ ਪੈਰ ਸਾਰੇ ਖੋਲ੍ਹਤੇ, <laughs> ਲੱਤਾਂ ਬਾਹਾਂ ਸਾਰੀਆਂ ਵਿਚਾਰੀਆਂ ਖੋਲ ਕੇ ਇਹਨਾਂ ਨੇ ਜਿਹੜਾ ਆਪਰੇਸ਼ਨ ਕਰਤਾ। ਤੇ ਬਾਕੀ ਤੁਹਾਨੂੰ ਬਾਈ ਦੱਸਣਗੇ।
ਤੁਹਾਨੂੰ ਕਿਵੇਂ ਲੱਗਿਆ ਬਈ ਇੱਥੇ ਆ ਕੇ?
ਬਾਈ ਲੱਗਿਆ ਤਾਂ ਬਹੁਤ ਵਧੀਆ, ਪਰ ਵੀ ਐਂ ਦੱਸੋ ਵੀ ਇੱਥੇ ਸਰਵਿਸ ਕਰਾਉਣਾ ਤੇ ਇੱਕ ਬਾਹਰ ਕਰਾਉਣਾ, ਇਹ 'ਚ ਕੀ ਡਿਫਰੈਂਸ?
ਬਾਈ ਬਹੁਤ ਬਹੁਤ ਜ਼ਿਆਦਾ ਫਰਕ ਆ ਬਾਈ, ਬਹੁਤ ਜ਼ਿਆਦਾ।
ਅੱਛਾ ਜੀ,
ਪਾਰਟਸ ਵੀ ਨਹੀਂ ਮਿਲਦੇ ਬਾਹਰੋਂ ਦਾ ਬਾਈ, ਓਰੀਜਨਲ ਪਾਰਟਸ ਐਵੇਂ ਟੋਇਟਾ 'ਚ ਹੀ ਮਿਲਣਗੇ ਬਾਈ।
ਠੀਕ ਹੈ। ਇਹਦਾ ਇੱਕ ਸਟੱਡ ਟੁੱਟਿਆ ਹੋਇਆ ਸੀਗਾ ਥਰਡ ਦੇ ਲਾਈ ਵੀਲ ਦਾ, ਉਹ ਇਹਨਾਂ ਨੇ ਓਰੀਜਨਲ ਹੀ ਪਾਇਆ। ਬਾਹਰੋਂ ਤਾਂ ਮੇਰੇ ਖਿਆਲ 20-30 ਰੁਪਏ ਦਾ ਹੋਊਗਾ।
ਹਾਂਜੀ ਬਾਈ, ਪਰ ਗਾਰੰਟੀ ਹੈ ਨਹੀਂ ਨਾ ਉਹ ਚੀਜ਼ ਦੀ।
ਹਾਂ, ਇੱਥੇ ਤੋਂ ਮੇਰੇ ਖਿਆਲ ਲੱਗਿਆ ਉਹ 400 ਦਾ, ਕਿੰਨੇ ਦਾ?
ਉਹ ਹੈ 4 4.5
400 ਦਾ ਮਤਲਬ ਉਹਦਾ ਪਿਆ ਹੈਗਾ, ਪਰ ਹੈ ਓਰੀਜਨਲ ਟੋਇਟਾ ਦਾ ਹੀ।
ਹਾਂਜੀ,
ਸੋ ਬਾਕੀ ਬਾਈ ਹੋਰਾਂ ਨੇ, ਹਾਂ ਜੈਨੂਅਨ ਚੀਜ਼ ਹੈ।
ਜੈਨੂਅਨ ਦਾ ਫਰਕ ਹੁੰਦਾ ਨਾ ਜੀ।
ਸੋ ਹਾਂਜੀ,
ਬਾਕੀ ਫੁੱਲ ਸਰਵਿਸ ਹੋ ਗਈ ਬਾਈ ਤੁਹਾਡੀ, ਸਭ ਕੁਝ ਚੈੱਕ ਹੋ ਗਿਆ, ਅੰਡਰ ਬੋਡੀ ਸਭ ਕੁਝ ਚੈੱਕ ਹੁੰਦਾ ਜੀ।
ਇੱਕ ਇਹਦੇ ਆਇਲ ਵੀ ਦੋ ਤਰ੍ਹਾਂ ਦੇ ਆਇਲ ਆ, ਕਿਹੜੇ
ਚੈੱਕ ਹੋ ਗਈ
ਹਾਂਜੀ,
ਬਦਲੇ?
ਡਿਫਰੈਂਸ਼ੀਅਲ ਆਇਲ ਇੱਕ ਤਾਂ ਇੰਜਨ ਆਇਲ।
ਡਿਫਰੈਂਸ਼ੀਅਲ ਆਇਲ ਤੇ ਇੰਜਨ ਆਇਲ ਇਹ ਚੇਂਜ ਹੋਇਆ ਜੀ।
ਠੀਕ ਹੈ। ਬਾਕੀ ਫਿਲਟਰ ਵਗੈਰਾ ਬਾਈ ਯਾਰ ਵੀ ਸਾਫ਼ ਆ ਕਰਕੇ ਚਲਾ ਦੇ ਕੇਰਾ।
ਹਾਂਜੀ, ਸਭ ਕੁਝ ਚੈੱਕ।
ਹਾਂ, ਉਹ ਵਧੀਆ ਪਏ ਸੀਗੇ ਨਾ।
ਤੇ ਔਰ ਬਾਕੀ ਐਂ ਆ ਵੀ ਇੱਕ ਬਾਈ ਆ ਚੰਨੂ ਪਿੰਡ ਤੋਂ ਹੀ ਮੇਰੇ ਨਾਲ ਦਾ, ਕੀ ਨਾਂ ਸੀ ਬਾਈ ਦਾ?
ਸੁਖਚਰਨ।
ਸੁਖਚਰਨ ਸਿੰਘ ਬਾਈ ਨੂੰ ਵੈਸੇ ਨਿੱਕਾ ਕਹਿੰਦੇ ਉੱਥੇ, ਉਹਨਾਂ ਨੇ ਬਹੁਤ ਸਾਥ ਦਿੱਤਾ, ਬਹੁਤ ਬਹੁਤ thank you. Dilpreet ਬਾਈ ਦਾ ਬਹੁਤ ਬਹੁਤ thank you, ਲੰਬੀ ਤੋਂ ਹੀ ਹੈ ਮੇਰਾ ਭਰਾ। ਸੋ thank you, ਬਾਈ ਨੇ ਮੈਨੂੰ ਇੱਥੇ ਭੇਜਿਆ ਤੇ ਵੀ ਯਾਰ ਵਧੀਆ, ਮੈਨੂੰ ਡਰ ਸੀ ਵੀ ਕਿਤੇ ਗੱਡੀ ਜ਼ਿਆਦਾ ਚੱਲ ਗਈ ਤੇ ਕੋਈ ਦਿੱਕਤ ਨਾ ਆ ਜੇ। ਸੋ ਮੇਰੇ ਡੈਡੀ ਦੀ ਇਹ ਆਖਰੀ ਨਿਸ਼ਾਨੀ ਹੈ ਯਾਰ, ਤੇ ਬਹੁਤ ਵਧੀਆ, thank you ਵੀਰੇ। ਤੇ ਬਲੌਗ ਨੂੰ ਤੁਸੀਂ ਸਪੋਰਟ ਕਰਿਓ ਵੀ ਆਉਣ ਵਾਲੀ ਵੀਡੀਓ ਲਈ ਚੈਨਲ ਕਰ ਲਓ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਕੇ ਮੇਰੀ ਵੀਡੀਓ ਨੂੰ ਸਪੋਰਟ ਕਰੋ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ। ਅਗਲੀ ਵੀਡੀਓ ਲਈ ਤੁਸੀਂ ਮਤਲਬ ਆਪਣਾ ਜਿਹੜਾ ਚੈਨਲ ਇੱਕ ਵਾਰੀ ਫੇਰ ਸਬਸਕ੍ਰਾਈਬ ਕਰ ਲਓ ਤੇ ਮੈਂ ਤੁਹਾਡੇ ਲਈ ਕੋਈ ਨਵਾਂ ਨਵਾਂ ਕੰਟੈਂਟ ਲੈ ਕੇ ਆਊਂ। ਅੱਜ ਮੇਰੇ ਕੋਲ ਕੰਟੈਂਟ ਹੈ ਨਹੀਂ ਸੀ, ਪਰ ਇਹ ਕੰਟੈਂਟ ਵਧੀਆ ਰਿਹਾ। ਬਾਕੀ ਇਹਨਾਂ ਨਾਲ ਦਿਨ ਬਾਈ ਨਾਲ ਵਧੀਆ ਮੇਰਾ ਪੂਰਾ ਯਾਰ ਵਧੀਆ ਦਿਨ ਬੀਤਿਆ, ਠੀਕ ਹੈ। ਸੋ ਅਗਲੀ ਵੀਡੀਓ ਲਈ ਤੁਸੀਂ ਤਿਆਰ ਰਹੋ। Thank you, okay bye.